ਬੀਤੇ ਦਿਨ ਪੂਰੇ ਪੰਜਾਬ ਦੀਆਂ ਤਹਿਸੀਲਾਂ ਅਤੇ ਸਬ ਤਹਿਸੀਲਾਂ ਚ ਲੋਕ ਹਿੱਤਾਂ ਨੂੰ ਮੁੱਖ ਰੱਖਦੇ ਹੋਏ ਇੰਤਕਾਲ ਦੀ ਬਕਾਇਆ ਪਏ ਕੰਮ ਨਿਪਟਾਏ ਗਏ ਤੁਨ ਕੰਮਾਂ ਨੂੰ ਨਿਪਟਾਉਣ ਦੇ ਲਈ ਵੱਖ-ਵੱਖ ਤਹਿਸੀਲਾਂ ਚ ਵਿਸ਼ੇਸ਼ ਕੈਂਪ ਲਾਏ ਗਏ ਸੀ ਤੇ ਕਿਹਾ ਜਾ ਰਿਹਾ ਕਿ ਇਨ੍ਹਾਂ ਕੈਂਪਾਂ ਦੌਰਾਨ 31538 ਮਾਮਲਿਆਂ ਦਾ ਨਿਪਟਾਰਾ ਹੋਇਆ ਤੇ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ 15 ਜਨਵਰੀ ਨੂੰ ਅਜਿਹੇ ਕੈਂਪ ਦੁਬਾਰਾ ਲਾਈ ਜਾਣਗੇ ਤੇ ਮੁਹਾਲੀ ਦੇ ਵਿੱਚ ਵੀ ਬੀਤੇ ਦਿਨ ਇੱਕ ਕੈਂਪ ਲੱਗਾ ਸੀ ਜਿੱਥੇ ਆਮ ਆਦਮੀ ਪਾਰਟੀ ਦੇ ਮੁਹਾਲੀ ਤੋਂ ਵਿਧਾਇਕ ਕੁਲਵੰਤ ਸਿੰਘ ਪਹੁੰਚੇ ਜਿਨ੍ਹਾਂ ਕਿਹਾ ਕਿ ਜਿੰਨਾ ਵੀ ਲੋਕਾਂ ਦਾ ਕੰਮ ਪਿਆ ਉਹ ਤਹਿਸੀਲਾਂ 'ਚ ਆ ਕੇ ਆਪੋ ਆਪਣਾ ਕੰਮ ਕਰਵਾ ਸਕਦੇ ਨੇ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਜਿਹੇ ਉਪਰਾਲੇ ਇਸ ਕਰਕੇ ਕਰਦੇ ਨੇ ਤਾਂ ਜੋ ਲੋਕਾਂ ਨੂੰ ਤਹਿਸੀਲਾਂ ਦੇ ਵਿੱਚ ਖੱਜਲ ਖਵਾਰੀ ਦਾ ਸਾਹਮਣਾ ਨਾ ਕਰਨਾ ਪਵੇ ਇਸ ਕਰਕੇ ਹੀ ਅਜਿਹੇ ਕੈਂਪ ਲਾਏ ਜਾ ਰਹੇ ਨੇ ਤੇ ਹੁਣ ਮੁੜ ਤੋਂ ਇੱਕ ਕੈਂਪ ਜਿਹੜਾ ਉਹ 15 ਜਨਵਰੀ ਨੂੰ ਲੱਗਣ ਜਾ ਰਿਹਾ ਹੈ ਕੋ ਸਰਕਾਰ ਵੱਲੋਂ ਕੱਲੇ ਤਹਿਸੀਲਾਂ ਵਿੱਚ ਹੀ ਨਹੀਂ ਪੰਜਾਬ ਦੇ ਹਰ ਦਫ਼ਤਰ ਦੇ ਵਿੱਚ ਮਤਲਬ ਲੋਕਾਂ ਦੀ ਕੋਈ ਖੱਜਲ ਖੋਰੀ ਨਾ ਹੋਵੇ ਇਹਦੇ ਬਾਰੇ ਉਪਰਾਲੇ ਲਗਾਤਾਰ ਕੀਤੇ ਜਾ ਰਹੇ ਨੇ ਉਹਨਾਂ ਉਪਰਾਲਿਆਂ ਦੀ ਹੀ ਸੇਧ ਦੇ ਵਿੱਚ ਜਿਹੜੇ ਇੰਤਕਾਲ ਨੇ ਅੱਜ ਪੂਰੇ ਪੰਜਾਬ ਦੇ ਵਿੱਚ ਹੋ ਰਹੇ ਨੇ ਲੋਕਾਂ ਨੂੰ ਕੋਈ ਤਕਲੀਫ ਨਾ ਹੋਵੇ ਦੁੱਖ ਨਾ ਹੋਵੇ ਔਰ ਪਿਛਲੇ ਸਮੇਂ ਦੇ ਵਿੱਚ ਕਾਫੀ ਲੰਮੀਆਂ ਹੜਤਾਲਾਂ ਵੀ ਰਹੀਆਂ ਨੇ ਜਿਦੇ ਕਰਕੇ ਬਹੁਤ ਕੰਮ ਸੀ ਜਿਹੜਾ ਉਹ ਪੈਂਡਿੰਗ ਹੋ ਚੁੱਕਿਆ ਸੀ ਲੋਕਾਂ ਦੇ ਇੰਤਕਾਲ ਨਹੀਂ ਸੀ ਹੋ ਰਹੇ ਤੇ ਉਹਨਾਂ ਨੂੰ ਮਦਦ ਦੇ ਨਜ਼ਰ ਰੱਖਦੇ ਹੋਏ ਸਰਕਾਰ ਨੇ ਮਿਹਮ ਚਲਾਈ ਆ ਵੀ ਮਤਲਬ ਜਿਹੜਾ ਸਪੈਸ਼ਲ ਅੱਜ ਦਿਨ ਰੱਖਿਆ ਗਿਆ ਵੀ ਕੋਈ ਵੀ ਬੰਦਾ ਆਵੇ ਤੇ ਆ ਕੇ ਆਪਣਾ ਜਿਹੜਾ ਪੈਂਡਿੰਗ ਇੰਤਕਾਲ ਕਰਵਾਵੇ ਅੱਜ ਮੁਹਾਲੀ ਇਕੱਲੇ ਸਾਡੇ ਮੇਰੇ ਹਲਕੇ ਦੇ ਵਿੱਚ ਹੀ ਮੇਰਾ ਖਿਆਲ ਹੈ ਵੀ 70 ਦੇ ਕਰੀਬ ਜਿਹੜੇ ਹੁਣ ਤੱਕ ਇੰਤਕਾਲ ਹੋ ਚੁੱਕੇ ਨੇ ਔਰ ਹੁਣ ਵੀ ਪਬਲਿਕ ਬੈਠਿਆਂ ਉਹਦੇ ਆਰਾਮ ਨਾਲ ਹੋ ਰਹੇ ਨੇ ਕਿਸੇ ਤੋਂ ਕੋਈ ਪੈਸਾ ਨਹੀਂ ਲਈ ਜਾ ਰਿਹਾ ਪਾਰਦਰਸ਼ਤਾ ਰੱਖੀ ਜਾ ਰਹੀ ਆ ਔਰ ਲੋਕ ਸਾਰੇ ਇਸ ਤਰ੍ਹਾਂ ਕੁਛ ਨਹੀਂ ਵੀ ਸਾਡੀ ਸਰਕਾਰ ਸਾਡੇ ਲਈ ਕੰਮ ਕਰ ਰਹੀ ਸਰਕਾਰ ਅਤੀ ਉਦਨਿਕ ਸਬ ਰਜਿਸਟਰ ਦਫਤਰ ਬਣਾਉਣ ਦੀ ਗੱਲ ਕਰ ਰਹੀ ਆ ਇੱਥੇ ਬਣੂਗਾ ਜਾਂ ਹੋਰ ਪਾਸੇ ਜਿਹੜੀ ਜਗਾ ਇੰਟੀਗੇਟਡ ਦੇਖੋ ਅਸੀਂ ਤਾਂ ਮੈਂ ਤਾਂ ਸਰਕਾਰ ਨੂੰ ਬੇਨਤੀ ਕੀਤੀ ਵੀ ਇੱਥੇ ਕਰਿਓ ਉਹਨਾਂ ਨੇ ਮੇਰੀ ਬੇਨਤੀ ਪ੍ਰਵਾਨ ਕਰਦੇ ਹੋਏ ਜਿਹੜਾ ਇਹ ਰਜਿਸਟਰ ਆਫਿਸ ਆ ਅਤੀ ਆਧੁਨਿਕ ਜਿਹੜਾ ਉਹ ਇੱਥੇ ਬਣਾਇਆ ਬਣਾਉਣਗੇ ਪਹਿਲਾਂ ਪਹਿਲਾਂ ਇੱਥੇ ਬਣੂਗਾ ਬਾਕੀ ਫਿਰ ਉਹਦੇ ਬਾਅਦ ਸਾਰੇ ਪੰਜਾਬ ਦੇ ਵਿੱਚ ਬਣਨਗੇ ਇੱਕ ਹੋਰ ਵੀ ਸਰਕਾਰ ਨੇ ਇੱਕ ਬੜਾ ਵਧੀਆ ਉਪਰਾਲਾ ਦਿੱਤਾ ਕਿ ਜਿਹੜੀਆਂ ਔਰਤਾਂ ਨੇ ਜਿਹੜੀਆਂ ਗਿਣਤੀ ਵੱਧ ਦੇਖਦੇ ਹੋਏ ਉਹਨਾਂ ਨੂੰ ਸਟੈਂਪ ਡਿਊਟੀ ਦੇ ਵਿੱਚ 2% ਦੀ ਰਾਸਤ ਮਿਲਦੀ ਆ ਇੱਕ ਵਧੀਆ ਵੇਟਿੰਗ ਰੂਮ ਦੀ ਗੱਲ ਕੀਤੀ ਹੈ ਵੀ ਔਰਤਾਂ ਲਈ ਲੱਗ ਬਣਾਏ। ਮੈਂ ਤਾਂ ਤੁਹਾਨੂੰ ਕਿਹਾ ਵੀ ਸਰਕਾਰ ਆ ਜਿਹੜੀ ਉਹ ਲੋਕਾਂ ਦੀ ਸਰਕਾਰ ਆ। ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਨੇ ਜਿਹੜੇ ਸੁਪਨੇ ਲੈ ਕੇ ਬਣਾਈ ਸੀ ਉਹ ਸੁਪਨੇ ਲੋਕਾਂ ਦੇ ਹੌਲੀ-ਹੌਲੀ ਕਰਕੇ ਪੂਰੇ ਹੋ ਰਹੇ ਨੇ। ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਤੇ ਸਮੁੱਚੀ ਕੈਬਨਿਟ ਸਾਰੇ ਐਮ.ਐਲ.ਏ ਲੋਕਾਂ ਦੀ ਸੇਵਾ 'ਚ ਲੱਗੇ ਹੋਏ ਨੇ ਔਰ ਆਮ ਆਦਮੀ ਪਾਰਟੀ ਨੂੰ ਕਾਮਯਾਬ ਕਰਨ ਦੇ ਵਿੱਚ ਬਹੁਤ ਜ਼ਿਆਦਾ ਔਰਤਾਂ ਦਾ ਹੱਥ ਸੀ। ਬਹੁਤ ਵੱਡੀ ਗਿਣਤੀ ਦੇ ਵਿੱਚ ਉਹ ਰੈਲੀਆਂ ਚ ਆਉਂਦੀਆਂ ਸੀ। ਤੇ ਉਹਨਾਂ ਦਾ ਹਰ ਇੱਕ ਚੀਜ਼ ਦਾ ਧਿਆਨ ਆ ਜਿਹੜਾ ਰੱਖਿਆ ਜਾ ਰਿਹਾ ਉਸੇ ਤਹਤ ਜਿਹੜਾ ਇਹ ਵੇਟਿੰਗ ਰੂਮ ਨੇ ਔਰਤਾਂ ਦੇ ਲਈ ਅਲੱਗ ਜਿਹੜੇ ਰੱਖੇ ਜਾਵਨਗੇ ਤਾਂ ਕਿ ਉਹਨਾਂ ਨੂੰ ਇੱਥੇ ਆ ਕੇ ਕੋਈ ਸੁਵਿਧਾ ਨਾ ਹੋਵੇ ਇੱਕ ਪੰਜਾਬ ਦੀ ਚੱਕੀ ਨੂੰ ਲੈ ਕੇ ਬੜਾ ਜਿਹੜਾ ਵਿਵਾਦ ਬੜਾ ਸਾਇ ਹੋਇਆ ਹੁਣ ਸੀਐਮ ਵੱਲੋਂ ਜਿਹੜਾ ਜਾਖੜ ਨੂੰ ਤੰਜ ਕਿਸੇ ਗਏ ਨੇ ਕਿ ਉਹਨਾਂ ਨੇ ਝੂਠ ਬੋਲਿਆ ਸੀ ਕਿ ਸਾਡੇ ਫੋਟੋ ਲੱਗੀਆਂ ਹੋਈਆਂ ਸੀ ਕਿ ਮੈਂ ਦੇਖ ਦਵਾਂ ਕਿ ਹਰ ਵਾਰ ਪੰਜਾਬ ਦੀ ਚੱਕੀ ਕਿਤੇ ਨਾ ਕਿਤੇ ਜਿਹੜੀ ਅਜੈਕਟ ਕਰ ਦਿੰਦੀ ਹੈ ਦੇਖੋ ਮੈਂ ਇਸ ਤੋਂ ਪਹਿਲਾਂ ਤਾਂ ਇੱਕ ਜ਼ਰੂਰੀ ਗੱਲ ਹੈ ਵੀ ਜਿੰਨੇ ਲੋਕ ਸਿਆਸਤਦਾਨ ਲੀਡਰ ਨੇ ਉਨਾਂ ਨੂੰ ਬਹੁਤ ਘੋਖ ਕੇ ਸਾਰੀ ਗੱਲ ਕਰਨੀ ਚਾਹੀਦੀ ਹੈ ਖਾਸ ਕਰਕੇ ਜਿਹੜੇ ਉੱਚੇ ਅਹੁਦਿਆਂ ਤੇ ਬੈਠੇ ਨੇ ਵੀ ਕੀ ਸਚਾਈ ਕੀ ਲੋਕਾਂ ਨੂੰ ਗੁੰਮਰਾਹ ਨਹੀਂ ਕਰਨਾ ਚਾਹੀਦਾ ਹੈ ਕਿ ਜਖਰ ਸਾਹਿਬ ਨੇ ਲੋਕਾਂ ਨੂੰ ਗੁੰਮਰਾਹ ਕੀਤਾ ਤੇ ਉਹਦੀ ਲੋਕ ਉਹਨਾਂ ਨੂੰ ਸਜ਼ਾ ਦੇਣਗੇ ਜਿ세 ਤੱਕ ਚਾਕੀ ਦਾ ਸਵਾਲ ਆ ਪੰਜਾਬ ਦੀ ਚਾਕੀ ਹਰ ਵਾਰੀ ਲੱਗ ਹੁੰਦੀ ਸੀ ਉੱਥੇ ਸ਼ਾਮਿਲ ਹੁੰਦੀ ਸੀ ਹੁਣ 2 ਸਾਲ ਤੋਂ ਪਿਛਲੇ ਤੋਂ ਨਹੀਂ ਹੋ ਰਹੀ ਹੈਗੀ ਬੜੇ ਹੀ ਅਫਸੋਸ ਦੀ ਗੱਲ ਆ ਕਿਉਂਕਿ ਪੰਜਾਬ ਨੇ ਆਜ਼ਾਦੀ ਦੇ ਲਈ ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ ਮੈਂ ਨਹੀਂ ਕਹਿ ਰਿਹਾ ਇਤਿਹਾਸ ਗਵਾਹ ਹੈ 90% ਕੁਰਬਾਨੀਆਂ ਜਿਹੜੀਆਂ ਉਹ ਪੰਜਾਬੀਆਂ ਨੇ ਕੀਤੀਆਂ ਨੇ ਜਿਆਦੀ ਲੈਣ ਲਈ ਤੇ ਅੱਜ ਜੇ ਪੰਜਾਬੀਆਂ ਦੀ ਉਹ ਹੀ ਜਾਂ ਕੀ ਗਣਦਾੰਤਰ ਦੇ ਇਫਤਨਾ ਹੋਵੇ ਤਾਂ ਇਹ ਤਰ੍ਹਾਂ ਬੜੇ ਅਫਸੋਸ ਦੀ ਗੱਲ ਹੈ ਇੱਕ ਛੋਟੀ ਸਾਬਕਾ ਕੇਵਨ ਮੰਤਰੀ ਗੁਰ ਸਿੰਘ ਸਿੱਧੂ ਵੱਲੋਂ ਇੱਕ ਵੀਡੀਓ ਜਾਰੀ ਕਰਕੇ ਕਾਂਜ ਦਾ ਸੀਨੇ ਕਿ ਵਿਧਾਨ ਸਭਾ ਦੇ ਵਿੱਚ ਕੋਈ ਵੀ ਮੁੱਦਾ ਜਿਹੜਾ ਮਹਾਲੀ ਦੇ ਹਲਕੇ ਦਾ ਉਹਨਾਂ ਨੇ ਨਹੀਂ ਠਾਇਆ ਜਿਹੜੇ ਸਾਡੇ ਪ੍ਰੋਜੈਕਟ ਸੀ ਉਹਨਾਂ ਦਾ ਹੀ ਦੁਕਾਟਣ ਕਰਕੇ ਬਾਹ ਬਾਜੀ ਲੁੱਟ ਰਹਾ ਦੇਖੋ ਮੈਂ ਇਹ ਕਹਿੰਦਾ ਵੀ ਮੈਂ ਉਹਨਾਂ ਦੀਆਂ ਗੱਲਾਂ ਤੇ ਬਹੁਤੋ ਬੋਲਣਾ ਚਾਹੁੰਦਾ ਹਾਂ ਰਿਜੈਕਟ ਬੰਦਾ ਲੋਕਾਂ ਦਾ ਬੁਲਿਟਰਾਂ ਠੀਕ ਨਹੀਂ ਜੀ ਜਦੋਂ ਆਪ ਸੀ ਉਹ ਮੰਤਰੀ ਸੀ ਐਮਐਲਏ ਸੀ ਉਹਨਾਂ ਨੇ ਕੁਝ ਨਹੀਂ ਕੀਤਾ ਹੁਣ ਜੇ ਅਸੀਂ ਕੁਝ ਕਰ ਰਹੇ ਹਾਂ ਤਾਂ ਵੀ ਉਹ ਆਪ ਦੀ ਸ਼ਾਵਾਸ਼ੇ ਲੈ ਰਿਹਾ ਹੈ ਵਿਧਾਨ ਸਭਾ ਦੇ ਵਿੱਚ ਮੈਂ ਉਹ ਸਵਾਲ ਉਠਾਉਣਾ ਜਿਹੜੇ ਲੋਕਾਂ ਦੇ ਬਹੁਤ ਜ਼ਿਆਦਾ ਮੁੱਦੇ ਛੱਡੇ ਹੋਏ ਨੇ ਜਿੱਥੋਂ ਤੱਕ ਮੇਰੇ ਹਲਕੇ ਦਾ ਸਵਾਲ ਆ ਮੈਂ ਕੰਮ ਕਰਵਾ ਰਿਹਾ ਮੇਰੇ ਸਵਾਲ ਉਠਾਏ ਤੋਂ ਬਿਨਾਂ ਹੀ ਕੰਮ ਹੋ ਰਹੇ ਨੇ ਤੁਸੀਂ ਮੈਨੂੰ ਕੋਈ ਬੰਦਾ ਆ ਕੇ ਦੱਸੇ ਵੀ ਕੋਈ ਹਲਕੇ ਦਾ ਕੰਮ ਐਸਾ ਹੈ ਜਿਹੜਾ ਨਹੀਂ ਹੋਇਆ ਹੈਗਾ ਮੈਂ ਕਹਿੰਦਾ ਜੇ ਮੇਰਾ ਕੰਮ ਨਹੀਂ ਹੋਊਗਾ ਫਿਰ ਮੈਂ ਵਿਧਾਨ ਸਭਾ ਵਿੱਚ ਸਵਾਲ ਉਠਾਉਂਗਾ ਸੋ ਮੇਰੀ ਬੇਨਤੀ ਹੈ ਵੀ ਆਪ ਉਹਨੇ ਕਦੇ ਕੋ ਤੇ ਨਾ ਹੀ ਉਹਨੇ ਕੋਈ ਜਵਾਬ ਦਿੱਤਾ ਤੇ ਨਾ ਹੀ ਉਹਨੇ ਕੋਈ ਕੰਮ ਕੀਤਾ ਹੁਣ ਉਹ ਕੰਮ ਕਰਦੇ ਦੇਖ ਕੇ ਛੱਟ ਫਟਾਇਆ ਹੋਇਆ ਮੇਰੀ ਬੇਨਤੀ ਉਹਨੇ ਬਥੇਰੀ ਸਿਆਸਤ ਕਰ ਲਈ ਉਹ ਘਰ ਬੈਠੇ ਤੇ ਸਾਨੂੰ ਕੰਮ ਕਰਨ ਦੋ